ਕ੍ਰਿਸ਼ਨ ਨੇ। ਪਰ ਗੁਰੂ ਪਿਆਰਿਓ, ਗਿਆਨ ਦੀ ਜਿਹੜੀ ਗੱਲ ਹੈ, ਦਰਮਿਆਨੇ ਬੰਦਾ ਹੀ ਸਮਝ ਸਕਦਾ ਹੈ। ਭਾਵ ਬਹੁਤਾ ਦੁਖੀ ਤੇ ਬਹੁਤਾ ਸੁਖੀ ਗਿਆਨ ਦੀ ਗੱਲ, ਧਰਮ ਦੀ ਗੱਲ ਨਹੀਂ ਸਮਝ ਸਕਦਾ ਹੁੰਦਾ। ਉਹਨੂੰ ਬੰਦਾ ਮੱਧ ਵਾਲਾ ਚਾਹੀਦਾ ਹੈ, ਦਰਮਿਆਨੀ ਅਵਸਥਾ ਵਾਲਾ ਚਾਹੀਦਾ ਹੁੰਦਾ। ਬਹੁਤ ਜ਼ਿਆਦਾ ਦੁਖੀ ਬੰਦੇ ਨੂੰ ਗਿਆਨ ਦੀ ਗੱਲ ਚੰਗੀ ਨਹੀਂ ਲੱਗਦੀ। ਬਹੁਤ ਜ਼ਿਆਦਾ ਬੰਦਾ ਸੁਖੀ ਹੋ ਜਾਵੇ, ਬਹੁਤ ਜ਼ਿਆਦਾ ਸੌਖਾ ਹੋ ਜਾਵੇ, ਉਹਨੂੰ ਵੀ ਗੁਰੂ ਪਿਆਰਿਓ ਜਿਹੜੀ ਗਿਆਨ ਦੀ ਗੱਲ ਚੰਗੀ ਨਹੀਂ ਲੱਗਦੀ। ਉਸ ਨੂੰ ਆਪਣੀ ਅਮੀਰੀ ਤੇ ਮਾਣ ਹੁੰਦਾ ਹੈ, ਆਪਣੇ ਪੈਸੇ ਤੇ ਮਾਣ ਹੁੰਦਾ ਹੈ, ਗਿਆਨ ਉਹਦੀ ਸੁਰਤ ਦੇ ਵਿੱਚੋਂ ਖਤਮ ਹੋ ਜਾਂਦਾ ਹੈ। ਤੇ ਜਦੋਂ ਗੁਰੂ ਪਿਆਰਿਓ ਉਹਨਾਂ ਨੇ ਸੋਚਿਆ ਇਹਨੇ ਐਦਾਂ ਨਹੀਂ ਸਮਝ।